ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਕੀ ਕਰਵਟ ਲਊਗਾ। ਸਭ ਤੋਂ ਪਹਿਲਾਂ ਆਪਾਂ ਜੇਕਰ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਹਵਾਵਾਂ ਜਿਹੜੀਆਂ ਉਹ ਪੂਰਬ ਦੀਆਂ ਚੱਲ ਰਹੀਆਂ ਸੀਗੀਆਂ, ਲੇਕਿਨ ਕੱਲ੍ਹ ਬਹੁਤ ਜ਼ਿਆਦਾ ਗਰਮੀ ਪਈ ਆ। 29 ਤਰੀਕ ਨੂੰ ਬਹੁਤ ਜ਼ਿਆਦਾ ਗਰਮੀ ਸੀ ਬਹੁਤ ਸਾਰੇ ਸਥਾਨਾਂ 'ਤੇ, ਅਤੇ ਆਪਾਂ ਦੱਸਿਆ ਸੀ ਵੀ ਹਨੇਰੀ ਝੱਖੜ ਵੀ ਆ ਸਕਦਾ, ਜਿਹੜਾ ਕਿ ਰਾਤ ਨੂੰ ਉਤਪੰਨ ਹੋਇਆ ਅਤੇ ਰਾਤ ਨੂੰ ਕਈ ਥਾਵਾਂ 'ਤੇ ਹਨੇਰੀ ਝੱਖੜ ਵੀ ਆਇਆ ਹਲਕਾ ਅਤੇ ਕੁਝ ਥਾਵਾਂ 'ਤੇ ਹਲਕੀ ਦਰਮਿਆਨੀ ਵਰਖਾ ਵੀ ਹੋਈ ਆ। ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ, ਤਾਂ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਅਤੇ ਨਾਲ ਦੀ ਨਾਲ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ 'ਤੇ ਬਣਿਆ ਹੋਇਆ, ਜਿਹੜਾ ਹੋਰ ਜ਼ਿਆਦਾ ਮਜ਼ਬੂਤ ਹੋਊਗਾ। ਜੇਕਰ ਗੱਲ ਕਰੀਏ ਆਪਾਂ ਅੱਜ 30 ਤਰੀਕ ਦੇ ਮੌਸਮ ਦੀ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ 30 ਤਰੀਕ ਨੂੰ ਬਹੁਤ ਸਾਰੇ ਸਥਾਨਾਂ 'ਤੇ ਹਨੇਰੀ ਝੱਖੜ ਦੇ ਨਾਲ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੈ ਸਕਦਾ। ਉਹ ਸਮੁੱਚੇ ਪੰਜਾਬ 'ਚ ਹੀ ਪੈਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਪੱਛਮ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੋਪੜ, ਮੋਹਾਲੀ, ਚੰਡੀਗੜ੍ਹ, ਇਸੇ ਤਰ੍ਹਾਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਬਰਨਾਲਾ, ਮੋਗਾ, ਲੁਧਿਆਣਾ, ਪਟਿਆਲਾ, ਸੰਗਰੂਰ, ਫਾਜ਼ਿਲਕਾ, ਅਬੋਹਰ, ਇਸ ਤੋਂ ਬਿਨਾਂ ਪਟਿਆਲੇ ਦੇ ਇਲਾਕੇ, ਮਲੇਰਕੋਟਲਾ ਹੋ ਗਿਆ ਅਤੇ ਸਾਰਾ ਲੁਧਿਆਣਾ ਅਤੇ ਲੁਧਿਆਣੇ ਤੋਂ ਅੱਗੇ ਖੰਨਾ, ਦੋਰਾਹਾ, ਜਿੰਨੇ ਵੀ ਸਾਰੇ ਸਰਹੰਦ, ਫਤਿਹਗੜ੍ਹ ਸਾਹਿਬ, ਇਹ ਸਾਰੇ ਇਲਾਕਿਆਂ ਦੇ ਵਿੱਚ ਅੱਜ 30 ਤਰੀਕ ਨੂੰ ਸਾਰਾ ਦਿਨ ਗਰਜ ਚਮਕ ਦੇ ਨਾਲ ਛਿੱਟੇ ਅਤੇ ਕੁਝ ਥਾਵਾਂ 'ਤੇ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ ਅਤੇ ਇਹ ਅਲੱਗ-ਅਲੱਗ ਥਾਵਾਂ 'ਤੇ ਅਲੱਗ-ਅਲੱਗ ਕਾਰਵਾਈਆਂ ਹੋ ਸਕਦੀਆਂ। ਕਿਤੇ ਤੇਜ਼ ਕਾਰਵਾਈ ਹੋ ਸਕਦੀ ਹੈ, ਕਿਤੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ, ਲੇਕਿਨ ਹਨੇਰੀ ਝੱਖੜ ਅਤੇ ਮੀਂਹ ਦਾ ਦੌਰ ਆ ਜਿਹੜਾ ਉਹ ਸਾਰਾ ਦਿਨ ਅੱਜ ਬਣਿਆ ਰਹੂਗਾ। ਕਦੇ ਹਟ ਜਾਊਗਾ, ਕਦੇ ਦੁਬਾਰਾ ਫੇਰ ਆ ਜਾਊਗਾ। ਇਸੇ ਤਰ੍ਹਾਂ ਇਹ ਕਾਰਵਾਈ ਆ ਜਿਹੜੀ ਉਹ ਅੱਜ ਦਿਨੇ ਅਤੇ ਅੱਜ ਰਾਤ ਨੂੰ ਆ ਜਿਹੜੀ ਉਹ ਚੱਲਦੀ ਰਹੂਗੀ। 31 ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਬਰਕਰਾਰ ਰਹਿਣ ਦੀ ਹੈ ਜਿਹੜੀ ਉਹ ਸੰਭਾਵਨਾ, ਮੌਸਮ ਸਹੀ ਬਣਿਆ ਰਹੂਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ ਅਤੇ ਟੈਂਪਰੇਚਰ ਵਧਣ ਦੇ ਨਾਲ ਮਈ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਨੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਬੱਦਲ ਆ ਜਿਹੜਾ ਉਹ ਇਸ ਵਕਤ ਕਿੱਥੇ ਕਿੱਥੇ ਲਸ਼ਕ ਰਿਹਾ। ਜੇਕਰ ਆਪਾਂ ਬੱਦਲ ਦੇਖੀਏ ਤਾਂ ਇਸ ਵਕਤ ਪੰਜਾਬ ਦੇ ਉੱਤੇ ਪੂਰੀ ਗਰਜ ਲਸ਼ਕ ਵਾਲੇ ਬੱਦਲ ਆ ਜਿਹੜੇ ਉਹ ਬਣੇ ਹੋਏ ਆ ਅਤੇ ਕੁਝ ਥਾਵਾਂ 'ਤੇ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਦੇ ਰਹੇ ਆ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੇ ਹਾਲ ਦੀ। ਜੇਕਰ ਆਪਾਂ ਆਉਣ ਵਾਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਵੀ ਇਸ ਵਕਤ ਪੰਜਾਬ ਦੇ ਵਿੱਚ ਜ਼ਬਰਦਸਤ ਜਿਹੜੀ ਬੱਦਲਬਾਈ ਉਹ ਛਾਈ ਹੋਈ ਹੈ ਅਤੇ ਕਈ ਥਾਵਾਂ 'ਤੇ ਕਾਰਵਾਈਆਂ ਜਿਹੜੀਆਂ ਉਹ ਚੱਲ ਰਹੀਆਂ। ਸਮੁੱਚੇ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਤੇ ਰਾਤ ਦੇ ਟਾਈਮ ਕਈ ਥਾਵਾਂ 'ਤੇ ਹਨੇਰੀ ਝੱਖੜ ਦੇ ਨਾਲ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੈ ਸਕਦਾ ਅਤੇ ਮੌਸਮ ਆ ਵਧੀਆ ਠੰਡਾ ਬਣਿਆ ਰਹੂਗਾ। ਇਸ ਤੋਂ ਬਿਨਾਂ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਰਾਜਸਥਾਨ ਅਤੇ ਹਰਿਆਣੇ ਦੇ ਭਾਗਾਂ ਦੇ ਵਿੱਚ ਵੀ ਇਹ ਜਿਹੜੀਆਂ ਕਾਰਵਾਈਆਂ ਉਹ ਹੋਣ ਦੀ ਸੰਭਾਵਨਾ ਜਿਹੜੀ ਬਰਕਰਾਰ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 31 ਤਰੀਕ ਦੀ, ਤਾਂ 31 ਤਰੀਕ ਨੂੰ ਵੀ ਇਸੇ ਤਰ੍ਹਾਂ ਹਲਚਲ ਆ ਜਿਹੜੀ ਜਾਰੀ ਰਹੂਗੀ। ਹਨੇਰੀ ਝੱਖੜ ਦੇ ਨਾਲ ਕੁਝ ਥਾਵਾਂ 'ਤੇ ਮੀਂਹ ਛਰਾਟੇਦਾਰ ਅਤੇ ਕੁਝ ਥਾਵਾਂ 'ਤੇ ਹਲਕੀ ਦਰਮਿਆਨੀ ਵਰਖਾ ਹੋਊਗੀ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋਣਗੀਆਂ। ਗੱਲ ਕਰੀਏ ਆਪਾਂ 1 ਤਰੀਕ ਦੀ, ਤਾਂ 1 ਤਰੀਕ ਨੂੰ ਜੰਮੂ ਕਸ਼ਮੀਰ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਆ। ਲਦਾਖ, ਗਿਲਗਿਟ ਬਾਲਤਿਸਤਾਨ, ਹਿਮਾਚਲ, ਉੱਤਰਾਖੰਡ ਅਤੇ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਹਨੇਰੀ ਝੱਖੜ ਦੇ ਨਾਲ ਛਰਾਟੇਦਾਰ ਮੀਂਹ ਪਊਗਾ। ਲੇਕਿਨ ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਪੂਰਾ ਥੱਲੇ ਵਾਲਾ ਭਾਰਤ ਸਾਰਾ, ਇੱਥੇ ਗਰਮੀ ਪੂਰੀ ਜ਼ਬਰਦਸਤ ਤਰੀਕੇ ਨਾਲ ਪਊਗੀ। ਉਸ ਤੋਂ ਬਾਅਦ ਗੱਲ ਕਰੀਏ 2 ਤਰੀਕ ਦੀ, ਤਾਂ 2 ਤਰੀਕ ਨੂੰ ਵਰਖਾ ਜਿਹੜੀ ਹੋਰ ਵਧੂਗੀ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਹਰਿਆਣਾ ਦੇ ਉੱਤਰੀ ਭਾਗ, ਪੰਜਾਬ ਦੇ ਉੱਤਰੀ ਭਾਗ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਹਨੇਰੀ ਝੱਖੜ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ ਅਤੇ ਬਾਕੀ ਭਾਰਤ ਦੇ ਵਿੱਚ ਮੌਸਮ ਆ ਜਿਹੜਾ ਉਹ ਜਿਵੇਂ ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਇਹਨਾਂ 'ਚ ਖੁਸ਼ਕ ਰਹੂਗਾ ਮੌਸਮ। ਗੱਲ ਕਰੀਏ ਆਪਾਂ 3 ਤਰੀਕ ਦੀ, 3 ਤਰੀਕ ਨੂੰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਮੱਧ ਪ੍ਰਦੇਸ਼ ਦੇ ਕੁਝ ਭਾਗ, ਰਾਜਸਥਾਨ ਦੇ ਪੂਰਬੀ ਭਾਗ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋਣਗੀਆਂ। ਲੇਕਿਨ ਰਾਜਸਥਾਨ ਦੇ ਬਾਕੀ ਭਾਗ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਨੀਚੇ ਸਾਰਾ ਭਾਰਤ ਮੌਸਮ ਗਰਮ ਅਤੇ ਖੁਸ਼ਕ ਬਣਿਆ ਰਹੂਗਾ। 4 ਤਰੀਕ ਨੂੰ ਕਾਰਵਾਈਆਂ ਹੋਰ ਤੇਜ਼ ਹੋ ਜਾਣਗੀਆਂ। ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ 'ਚੋਂ ਘੱਟ ਜੂ। ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਜ਼ੋਰ ਫੜੂਗੀ। ਰਾਜਸਥਾਨ ਅਤੇ ਗੁਜਰਾਤ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਗੱਲ ਕਰੀਏ 5 ਤਰੀਕ ਨੂੰ ਮੂਸਲਾਧਾਰ ਵਰਖਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਹੋਣ ਦੀ ਸੰਭਾਵਨਾ, ਮੱਧ ਪ੍ਰਦੇਸ਼ ਦੇ ਕੁਝ ਭਾਗਾਂ 'ਚ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਅਤੇ ਹਿਮਾਚਲ 'ਚ, ਇਹਨਾਂ ਭਾਗਾਂ 'ਚ ਵਰਖਾ ਹੋ ਸਕਦੀ ਆ। ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼ ਦੇ ਬਾਕੀ ਭਾਗ, ਬਿਹਾਰ, ਛੱਤੀਸਗੜ੍ਹ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਇਹ ਸੀਗਾ ਜੀ ਆਉਣ ਵਾਲੇ 5 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੇ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।